ਹਾਂਜੀ ਸਰਪੰਚ ਸਾਹਿਬ ਜੀ, ਘਰੇ ਜੇ?
ਹਾਂਜੀ ਹਾਂਜੀ, ਆ ਜਾਓ ਆ ਜਾਓ ਮਨੀਸ਼ਾ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵਧੀਆ। ਆ ਕੁਰਸੀ ਲੈ ਲਓ, ਬਹਿ ਜਾਓ। ਹੋਰ ਸੁਣਾ ਮਨੀਸ਼ਾ?
ਹਾਂਜੀ, ਬਹੁਤ ਵਧੀਆ, ਕਿਰਪਾ, ਤੁਸੀਂ ਸੁਣਾਓ?
ਬੱਚੇ ਠੀਕ ਠਾਕ?
ਹਾਂਜੀ, ਠੀਕ ਠਾਕ।
ਅੱਛਾ, ਮਾਂ ਪਿਓ ਠੀਕ ਠਾਕ ਆ?
ਤੁਸੀਂ ਹਾਂਜੀ, ਸਭ ਵਧੀਆ, ਕਿਰਪਾ ਜੀ।
ਆ ਮਿਲੇ ਕੱਲ ਹੀ ਅਜੇ ਇੱਥੇ ਜਾਂਦੇ, ਮੈਂ ਕਿਹਾ ਪੁੱਛਣ ਡਿਆ ਸੀ ਕੀ ਹਾਲ ਹੈ। ਹੋਰ ਸੁਣਾਓ, ਕਿਵੇਂ ਆਉਣੇ ਹੋਏ?
ਹਾਂਜੀ, ਬਹੁਤ ਵਧੀਆ, ਕਿਰਪਾ। ਆਉਣੇ ਤੁਹਾਡੇ ਵੱਲ ਹੀ ਆਏ ਸੀ ਕੰਮ।
ਹਾਂਜੀ, ਹੁਕਮ।
ਬੇਨਤੀ ਜੇ।
ਦੱਸੋ।
ਬੇਨਤੀ ਜੇ ਵੀ ਥੋੜ੍ਹੀ ਜਿਹੀ ਮਾਇਆ ਦੀ ਲੋੜ ਪਈ ਸੀ।
ਮਾਇਆ ਯਾਰ, ਕਿੰਨੀ ਕੁ ਚਾਹੀਦੀ ਆ?
ਉਹ ਕੋਈ ਨਹੀਂ, ਬੱਚਿਆਂ ਦੀਆਂ ਫੀਸਾਂ ਫੂਸਾਂ ਤਾਰਨੀਆਂ ਸੀਗੀਆਂ, ਫੀਸਾਂ ਅੜ ਗਈਆਂ, ਰੁਪਈਆ 8000 ਚਾਹੀਦਾ ਸੀ। ਫੀਸਾਂ ਅੜ ਗਈਆਂ ਸੀ ਬੱਚਿਆਂ ਦੀਆਂ, ਉਹਦਾ ਕਰਕੇ ਲੋੜ ਪੈ ਗਈ ਸੀ।
ਫੀਸਾਂ ਅੜ ਗਈਆਂ ਤੇ ਯਾਰ ਸਾਡੇ ਵੀ ਖਰਚੇ ਮਨੀਸ਼ਾ ਬਹੁਤ ਆ। ਅਜੇ ਸਾਡੇ ਵੀ ਬੱਚੇ ਪੜ੍ਹ ਰਹੇ ਆ ਵੱਡੀਆਂ ਕਲਾਸਾਂ ਆ ਤੇ ਖਰਚੇ ਅਸੀਂ ਵੀ ਬਹੁਤ ਹੁੰਦੇ ਸਾਡੇ ਵੀ, ਹਰ ਰੋਜ਼ ਹੀ ਖਰਚਾ ਕੁੜੀਆ 5-700 ਦਾ ਤੇ ਇਹਨਾਂ ਦਾ ਹੀ ਖਰਚਾ ਬੱਚਿਆਂ ਦਾ ਹੀ। ਕੋਰਸ ਕਰ ਰਹੇ ਆ, ਗੁੱਡੀ ਕੋਰਸ ਕਰ ਰਹੀ ਆ, ਮੁੰਡਾ ਵੀ ਵੱਡੀ ਕਲਾਸ 'ਚ ਆ। ਹੁਣ ਅਜੇ ਕੱਲ ਹੀ ਏਸੀ ਲਵਾਇਆ ਈ ਕੁੜੀਆ, ਬੱਚੇ ਮੰਨਦੇ ਨਹੀਂ ਆ ਵੀ ਚਲੋ ਚਲੋ ਕੋਈ ਨਹੀਂ ਆ।
ਠੀਕ ਠੀਕ।
ਤੇ ਕੀ ਜ਼ਰੂਰਤ ਪੈ ਗਈ?
ਜ਼ਰੂਰ ਤੁਹਾਨੂੰ ਦੱਸਣਾ ਵੀ ਫੀਸਾਂ ਹੀ ਅੜ ਗਈਆਂ ਬੱਚਿਆਂ ਦੀਆਂ। ਉਹ ਮੈਡਮਾਂ ਡਈਆਂ ਫੋਨ ਕਰਨ ਵੀ ਫੀਸ ਪਹੁੰਚਾਓ, ਨਹੀਂ ਤੇ ਫਿਰ ਬੱਚਿਆਂ ਨੂੰ ਫਿਰ ਨਾ ਭੇਜੋ ਸਕੂਲ।
ਅੱਛਾ।
ਤੁਹਾਨੂੰ ਪਤਾ ਪੜ੍ਹਾਈ ਵੀ ਜ਼ਰੂਰੀ ਹੈ ਫਿਰ।
ਆ ਨਹੀਂ ਨਹੀਂ, ਖਰਚੇ ਤੇ ਚਲੋ। ਤੇ ਆ ਹਫਤਾ ਹੋ ਗਿਆ ਤੁਹਾਡੇ ਪ੍ਰੋਗਰਾਮ, ਕੀ ਬੜਾ ਡੀਜੇ ਡੂਜੇ ਲੱਗਾ?
ਹਾਂਜੀ ਭਾਜੀ, ਉਹ ਘਰ ਦੀ ਨੇ ਪਾਇਆ ਸੀ ਰੱਟਾ ਵੀ ਜਨਮ ਦਿਨ ਮਨਾਉਣਾ ਛੋਟੇ ਮੁੰਡੇ ਦਾ।
ਅੱਛਾ।
ਉਹ ਜਨਮ ਦਿਨ ਮਨਾਇਆ ਸੀ।
ਤੇ ਉਹ ਕਿੱਥੋਂ ਪੈਸੇ ਆਏ?
ਉਹ ਭਾਜੀ ਇਦਾਂ ਡੇਲੀ ਵਾਲਿਆਂ ਕੋਲ ਲਏ ਸੀ 20,000 ਰੁਪਈਆ ਤੇ।
ਆ ਜਿਹੜੇ ਰੋਜ਼ ਘਰ ਘਰ ਆਉਂਦੇ ਆ ਕਿਸ਼ਤ ਲੈਣ?
ਹਾਂਜੀ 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 ਹਾਂਜੀ, ਉਹ।
ਅੱਛਾ, 20,000 ਲਿਆ ਤੇ 20,000 ਹੀ ਲਾਤਾ ਸਰ?
ਨਹੀਂ ਨਹੀਂ, 20,000 ਤੇ ਆਪਾਂ ਤਾਰਨਾ ਨਾ ਭਾਜੀ, ਉਹ ਸਾਨੂੰ 20,000 ਦਾ ਪੇਸ ਕਰਕੇ ਤੇ ਦਿੰਦੇ ਆ 16,000 ਰੁਪਈਆ।
ਅੱਛਾ, ਮਤਲਬ ਤੁਹਾਂ 20 ਦੇਣਾ ਵਾ ਤੇ ਉਹਨਾਂ ਤੁਹਾਨੂੰ 16 ਦਿੱਤਾ, ਮਤਲਬ 4000 ਵਿਆਜ।
ਹਾਂਜੀ ਹਾਂਜੀ, ਉਹਨਾਂ 16 ਹੀ ਦਿੱਤਾ। 16 ਦਿੱਤਾ ਉਹਨਾਂ। 4000 ਰੁਪਇਆ।
ਕਿੰਨੇ ਚਿਰ ਚ?
3 ਮਹੀਨੇ।
ਵਾਹ ਭਾਈ ਵਾਹ। ਤੇ ਇਹ ਕੋਈ ਜਿਹੜਾ ਤੁਹਾਂ ਏਡਾ 16,000 ਰੁਪਈਆ ਤੁਹਾਂ ਮਤਲਬ ਜਨਮ ਦਿਨ ਤੇ ਲਾ ਦਿੱਤਾ।
16,000 ਤੇ ਲੱਗ ਗਿਆ ਭਾਜੀ, ਜਿਹੜੇ ਉਹ ਰਿਸ਼ਤੇਦਾਰ ਆਏ ਜਿਹੜੇ ਉਹ ਹੋਏ ਉਹ ਵੀ ਏਦਾਂ ਲੱਗ ਲੁੱਗ ਗਏ ਵਿੱਚੇ ਹੀ।
ਉਹ ਜਿਹੜੇ 5-700 ਲੈਂਦੇ ਦਿੰਦੇ ਆ।
ਹਾਂਜੀ ਹਾਂਜੀ, ਉਹ ਵੀ ਵਿੱਚੇ ਏਦਾਂ ਲੱਗ ਲੁੱਗ ਗਏ।
ਤੇ ਉਦੋਂ ਤੁਹਾਨੂੰ ਫੀਸਾਂ ਦਾ ਪਤਾ ਨਹੀਂ?
ਉਹ ਭਾਜੀ, ਮੈਂ ਤੇ ਬਥੇਰਾ ਰੌਲਾ ਪਾਇਆ ਸੀ ਘਰ।
ਹਾਂ।
ਘਰ ਦੀ ਕਹਿੰਦੀ ਵੀ ਨਹੀਂ ਮਨਾਉਣਾ ਮਨਾਉਣਾ ਜਨਮ ਦਿਨ, ਛੋਟਾ ਮੁੰਡਾ ਇਹ ਜਿੱਦ ਕਰਦਾ, ਵੱਡੇ ਦਾ ਮਨਾ ਲੈਂਦੇ, ਮੇਰਾ ਨਹੀਂ ਮਨਾਉਂਦੇ। ਤੇ ਉਹਦਾ ਵੀ ਮਨਾਉਣਾ ਆ, ਮਾਮੇ ਸੱਦਣੇ ਆ, ਆਂਦਾ ਉਹਦੇ ਤੁਸੀਂ ਜਨਮ ਦਿਨ ਤੇ ਸਾਰਿਆਂ ਨੂੰ ਸੱਦ ਲੈਂਦੇ ਜੀ ਤੇ ਮੇਰੇ ਜਨਮ ਦਿਨ ਤੇ ਤੁਸੀਂ ਕਿਸੇ ਨੂੰ ਸੱਦਦੇ ਨਹੀਂ ਜੀ। ਇਹੋ ਰੱਟਾ ਜੇ ਘਰ 'ਚ।
ਤੇ ਹੁਣ ਫਿਰ ਫੀਸਾਂ ਕਿਸ ਤਰ੍ਹਾਂ ਤਾਰਨੀਆਂ?
ਉਹ ਤੇ ਭਾਜੀ ਹੁਣ ਮੈਂ ਜੱਪ ਨੂੰ ਫੜਿਆ ਆ, ਹੁਣ ਮੈਨੂੰ ਕਹਿੰਦੇ ਤੂੰ ਕਮਾਈ ਕਰਦਾ,
ਅੱਛਾ, ਤੇ ਨਹੀਂ ਜਿਹੜੇ ਤੁਹਾਂ ਇਹ 16,000 ਤਾਰਨਾ ਵਾ, ਇਹ ਕਿਵੇਂ ਹੁਣ ਤੁਹਾਂ ਦੇਣਾ?
ਇਹ 200 ਰੁਪਏ ਕਿਸ਼ਤ ਭਾਜੀ ਰੋਜ਼ ਦੀ। ਜੇ ਮੰਨ ਲਓ 10,000 ਲੈਂਦੇ ਆ ਤੇ ਉਹਦਾ 8,000 ਤਾਰਨਾ, 100 ਰੁਪਏ ਕਿਸ਼ਤ। ਤੇ ਹੁਣ ਅਸੀਂ 20 ਲਿਆ ਵਾ, ਉਹਦੀ 200 ਰੁਪਏ ਕਿਸ਼ਤ ਹੈ।
ਡੇਲੀ?
ਹਾਂਜੀ।
ਉਹ ਕਿਵੇਂ ਕੱਢੋਗੇ?
ਉਹ ਹੁਣ ਭਾਜੀ ਕੰਮ ਧੰਦਾ ਕਰਦਾ, 500 ਰੁਪਏ ਦਿਹਾੜੀ ਆ।
ਅੱਛਾ।
ਹੁਣ ਤੁਹਾਨੂੰ ਪਤਾ ਫਿਰ ਉੱਥੋਂ ਵੇਖਦੇ ਹੁਣ ਘਰ ਦੀ ਵੀ ਲੱਗੀ ਆ ਤਾਂ ਕਿਤੇ ਕੰਮ ਕਰਦੀ ਆ ਕਿਸੇ ਦੇ ਘਰ, 5000 ਰੁਪਏ ਉਹ ਲੈਂਦੀ ਆਪੇ। ਹੁਣ ਕੋ ਉਹ ਤਾਰੂ, ਕੋ ਮੈਂ ਤਾਰੂੰਗਾ। ਹੁਣ ਏਦਾਂ ਰਲ ਮਿਲ ਕੇ ਤਾਰੂ।
ਯਾਰ ਮੰਨ ਲਾ ਤੂੰ 500 ਰੁਪਈਆ ਦਿਹਾੜੀ ਲੈਣਾ, ਹਰ ਮਹੀਨੇ ਤੇਰੀ ਥੋੜੀ ਲੱਗਦੀ ਆ, ਮਹੀਨੇ 'ਚ ਕਦੀ ਲੱਗ ਗਈ ਕਦੀ ਨਾ ਲੱਗ ਗਈ, ਇਦਾਂ ਹੀ ਆ।
ਹਾਂਜੀ ਹਾਂਜੀ।
ਯਾਰ ਹੁਣ ਝੜੀਆਂ ਦਾ ਮੌਸਮ ਆ, ਮਹੀਨੇ 'ਚ ਤੂੰ ਕਮ ਸੇ ਕਮ ਮੇਰੇ ਹਿਸਾਬ ਨਾਲ 20 ਦਿਨ ਜਾਂਦਾ ਹੋਣਾ।
20 ਦਿਨ ਭਾਜੀ ਆ ਹੁਣ ਥੋੜੇ ਦਿਨ ਹੋਏ ਮੀਂਹ ਕਿੰਨਾ ਪਿਆ ਜੀ, ਤੇ ਕੰਮ ਤੇ ਜਾਂਦੇ ਹਾਂ ਤੇ ਮੀਂਹ ਆ ਜਾਂਦਾ ਸੀ, ਤੇ ਜਾ ਕੇ ਜੇ ਮਿਸਤਰੀ ਫੇਰ ਕਹਿ ਦਿੰਦੇ ਨਹੀਂ ਜੀ ਅੱਜ ਮੀਂਹ ਪੈ ਗਿਆ ਹੁਣ, ਤੇ ਮੈਂ ਇਹ 'ਚ ਮੇਰਾ ਥੋੜੀ ਕਸੂਰ, ਕੰਮ ਚੱਲਦਾ ਹੀ ਨਹੀਂ ਆ। ਮੇਰੇ ਖਿਆਲ ਹਫ਼ਤੇ 'ਚ ਵੱਧ ਤੋਂ ਵੱਧ 2 ਜਾਂ 3 ਦਿਹਾੜੀਆਂ ਲੱਗਦੀਆਂ ਜੀ।
ਆਹੋ, ਤੇ ਆਟਾ ਤੁਹਾਡਾ ਮੁੱਲ ਦਾ 2 ਕਿਲੋ ਤੇਰੇ ਘਰ ਦੇ ਲੈ ਕੇ ਜਾਂਦੇ ਰੋਜ਼ ਹੀ।
ਹਾਂਜੀ ਹਾਂਜੀ।
ਇੰਨਾ ਖਰਚਾ ਤੇ ਤੁਸੀਂ ਯਾਰ, ਇਹ ਕੋਈ ਜਨਮ ਦਿਨ ਮਨਾਉਣਾ ਜ਼ਰੂਰੀ ਨਹੀਂ। ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਕਿ ਤੂੰ ਜਨਮ ਦਿਨ ਕਿਉਂ ਮਨਾਇਆ, ਜਨਮ ਦਿਨ ਅਸੀਂ ਵੀ ਮਨਾਉਨੇ ਆ, ਠੀਕ ਹੈ, ਪਰ ਅਸੀਂ ਆਪਣਾ ਜਿੰਨਾ ਵੀ ਪਰਿਵਾਰ ਆ ਨਾ, ਸਾਡੇ ਲਾਗੇ ਆ ਤਾਏ ਚਾਚੇ, ਅਸੀਂ ਕਦੀ ਇਹਨਾਂ ਨੂੰ ਨਹੀਂ ਦੱਸਿਆ। ਅਸੀਂ ਆਪਣੇ ਦੋ ਚਾਰ ਜੀ ਪਰਿਵਾਰ ਇਕੱਠਾ ਹੋ ਕੇ ਨਾ, ਇੱਕ ਇਹਨਾਂ ਦੀ ਦਾਦੀ ਆ ਜਾਂਦੀ ਆ ਤੇ ਆਪਣਾ ਕੇਕ ਲਿਆਈਦਾ ਆਰਾਮ ਨਾਲ, ਇੱਕ ਠੰਡੇ ਦੀ ਬੋਤਲ, ਦੋ ਚਾਰ ਸਮੋਸੇ, ਜੋ ਵੀ ਲਿਆਉਣਾ ਇਹਨਾਂ ਨਿਆਣਿਆਂ ਨੂੰ ਪੁੱਛ ਲਈਦਾ, ਤੇ 200 ਦਾ ਕੇਕ ਆ ਜਾਂਦਾ, 500-700 ਚ ਮਤਲਬ ਅਸੀਂ ਕਹਾਣੀ ਖਤਮ ਕਰ ਦਿੰਨੇ। ਤੇ ਤੁਹਾਂ ਸ਼ਦਾਈਆ 16,000, ਮਤਲਬ ਜਿਹੜਾ ਆਇਆ 2-4 ਹਜ਼ਾਰ ਤੇ ਹੋਇਆ ਹੀ ਹੋਊਗਾ, ਉਹ ਵੀ ਵਿੱਚੇ ਡਾਤਾ।
ਆਹੋ, ਉਹ ਵੀ ਵਿੱਚ। ਫਿਰ ਭਾਜੀ ਤੁਹਾਨੂੰ ਪਤਾ ਮਾਮੇ ਆਏ ਸੀ, ਉਹ ਵੀ ਕਹਿੰਦੇ ਸ਼ਰਾਬ ਪਾਣੀ ਪੀਣਾ ਵਾ, ਫੁੱਫੜ ਆਏ ਸੀ ਤੇ ਰਿਸ਼ਤੇਦਾਰ ਜਿਹੜੇ ਆਏ ਤੁਹਾਨੂੰ ਪਤਾ ਵਿੱਚੋਂ ਉਹਨਾਂ ਪੀਣ ਖਾਣ ਵਾਲੇ ਵੀ ਹੁੰਦੇ, ਉਹ ਵੀ ਕਹਿ ਦਿੰਦੇ ਬਾਅਦ ਚ ਲੈ ਤੇਰੇ ਮੁੰਡੇ ਦਾ ਜਨਮ ਦਿਨ ਆ, ਕੋਈ ਕਰ ਲਾ।
ਬੱਲੇ ਬੱਲੇ ਬੱਲੇ। ਨਹੀਂ ਮਤਲਬ ਹੁਣ ਤੂੰ ਵੀ ਜਾਣਾ ਕੰਮ ਤੇ ਤੇ ਤੇਰੇ ਘਰ ਦੀ ਵੀ ਜਾਂਦੀ ਹੈ।
ਤੇ ਤਾਂ ਹਾਂਜੀ।
ਇਹ ਬੱਚੇ ਵਿਗੜਨ ਦੀ ਅਸਲ ਵਜ੍ਹਾ ਪਤਾ ਕੀ ਆ?
ਹਾਂਜੀ।
ਆਪਣੀ ਗਲੀ ਦੇ ਵੇਖਿਆ ਮਾਹੌਲ ਤੁਹਾਡਾ? ਅਜੇ ਤੇਰੇ ਬੱਚੇ ਛੋਟੇ ਆ, ਤੈਨੂੰ ਪਤਾ ਨਹੀਂ ਲੱਗਦਾ, ਤੂੰ ਲੋਕਾਂ ਨੂੰ ਤੇ ਵੇਂਹਦਾ ਹੀ ਹੋਵੇਂਗਾ।
ਹਾਂਜੀ। ਨਾ ਵੇਖੀ ਤੇ ਭਾਜੀ ਵੀ।
ਤੁਹਾਡੇ ਜਿੰਨੇ ਵੀ ਗਲੀ ਦੇ ਨਿਆਣੇ ਆ ਨਾ, ਮੁੰਡੇ ਆ, ਮਤਲਬ ਜਿਹੜੇ ਵੱਡੇ ਹੋ ਗਏ ਥੋੜੇ ਜਿਹੇ, ਵੱਡੇ ਨਹੀਂ ਹੋਏ, ਉਹ ਆਪਸ ਵਿੱਚ ਉਹ ਹੀ ਸਮਝਦੇ ਵੱਡੇ ਆ, ਠੀਕ ਆ। ਉਹਨੂੰ ਹੁਣ ਕੋਈ ਨਸ਼ਾ ਵੇਚ, ਉਹ ਤਾਂ ਵਿਗੜ ਗਈ ਕਿ ਮਾਂ ਵੀ ਕੰਮ ਤੇ, ਪਿਓ ਵੀ ਕੰਮ ਤੇ, ਨਾ ਕੋਈ ਉਹਨਾਂ ਨੂੰ ਕਹਿੰਦਾ ਸਕੂਲੇ ਜਾ ਤੇ ਨਾ ਕੰਮ ਕਰੋ। ਹੋਰ ਏਦਾਂ ਹੀ ਹੋਇਆ, ਕੋਈ ਗਲਤ ਤੇ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ ਭਾਜੀ ਤੁਹਾਡੀ।
ਆਹ ਤੇ ਯਾਰ ਕੁਝ ਨਾ ਕੁਝ ਸੋਚੋ। ਹੁਣ ਉਹ ਤੁਹਾਡੇ ਗਲੀ ਚੋਂ ਕੋਈ ਤੇ ਨਸ਼ਾ ਵੇਚਦਾ ਹੀ, ਕੋਈ ਕਰਦਾ, ਤੇ ਜੇ ਮਾਂ ਪਿਓ ਨੂੰ ਕਹੋ ਤੇ ਉਹ ਉਲਟਾ ਕਹਿੰਦੇ ਸਾਡੇ ਬੱਚੇ ਨੂੰ ਬਦਨਾਮ ਕਰਦੇ।
ਹੂੰ।
ਬੜੇ ਖਰਚੇ ਆ, ਐਨੇ ਜਨਮ ਦਿਨ ਮਨਾਉਣੇ ਕੋਈ ਜ਼ਰੂਰੀ ਨਹੀਂ ਆ। ਹੁਣ ਮੰਨ ਲਾ ਤੂੰ ਇੱਕ ਦਾ ਜਨਮ ਦਿਨ ਉਹ ਛੋਟੇ ਦਾ ਮਨਾਇਆ, ਹੋਰ 2-4 ਮਹੀਨਿਆਂ ਨੂੰ ਵੱਡੇ ਦਾ ਆਜੂ, ਉਦੋਂ 2 ਮਹੀਨਿਆਂ ਨੂੰ ਤੁਹਾਡਾ ਦੋਵਾਂ ਦਾ, ਕਦੀ ਇੱਕ ਤੇਰਾ ਆ ਗਿਆ, ਕਦੀ ਘਰ ਦੀ ਦਾ ਆ ਗਿਆ।
ਹਾਂਜੀ, ਛੋਟੇ ਦਾ।
ਤੁਹਾਂ ਕਹਿਣਾ ਅਸੀਂ ਮਨਾਈਏ, ਭਾਵੇਂ ਛੋਟਾ ਹੀ ਮਨਾਈਏ। ਫਿਰ ਅੱਜ ਕੱਲ ਇਹ ਵੀ ਰਿਵਾਜ ਚੱਲ ਗਿਆ ਕਿ ਮੈਰਿਜ ਐਨਵਰਸਰੀ ਮਨਾਉਂਦੇ ਜੀ।
ਹਾਂਜੀ ਆਹੋ।
ਯਾਰ ਜੇ ਇੰਨਾ ਕੁਝ ਆਪਾਂ ਕਰਾਂਗੇ, ਇੱਥੇ ਹੀ ਖਰਚਾ ਕਰੀ ਜਾਵਾਂਗੇ ਤੇ ਆਪਾਂ ਕਿਵੇਂ ਅੱਗੇ ਬੱਚੇ ਪੜਾਉਣੇ ਆ? ਬੱਚਿਆਂ ਦਾ ਭਵਿੱਖ ਨਹੀਂ ਬਣਾਉਣਾ ਕਿ ਜਾਂ ਅਸੀਂ ਇਹੀ ਕਰਨਾ ਵੀ ਅਸੀਂ ਦਿਹਾੜੀ ਕਰਦੇ ਆ ਤੇ ਬੱਚੇ ਵੀ ਗਾਂਹ ਦਿਹਾੜੀਆਂ ਹੀ ਕਰਨ। ਉਹਨਾਂ ਨੂੰ ਵਧੀਆ ਸਿੱਖਿਆ ਦਿਓ ਮਨੀਸ਼ਾ, ਸਮਝੋ। ਤੂੰ ਹੁਣ ਮੰਨ ਲਾ ਦੋਵੇਂ ਚਲੇ ਗਏ ਤੇ ਬੱਚੇ ਤੇਰੇ ਵਿਗੜਨੇ। ਚਲੋ ਕੋਈ ਨਹੀਂ ਆ, ਤੂੰ ਮਨਾਇਆ ਵਾ, ਪਰ ਅੱਗੇ ਤੋਂ ਜੋ ਹੋ ਗਿਆ ਉਹਨੂੰ ਇਹਨਾਂ ਨੂੰ ਤਾਰੋ ਲਾਓ। ਕਰਜ਼ਾ ਕੁੜੀਆ ਲਾਉਣਾ ਬਹੁਤ ਔਖਾ ਆ, ਇਹ ਟੈਨਸ਼ਨ ਦਾ ਘਰ ਆ ਕਰਜ਼ਾ।
ਮੈਂ ਤੇ ਇਹੋ ਗੱਲ ਘਰ ਦੀ ਨੂੰ ਕਹਿੰਦਾ ਵੀ ਜੇ ਕਰਜ਼ਾ ਲੈਣਾ ਤੇ ਫਿਰ ਬੱਚਿਆਂ ਦੀ ਪੜ੍ਹਾਈ ਲਈ ਲਈਏ, ਉਹਨਾਂ ਨੂੰ ਕਿਸੇ ਚੰਗੇ ਟਿਕਾਣੇ ਲਾਈਏ।
ਉਹੀ ਜਾਂ ਤਾਂ ਉਹਨਾਂ ਦੀ ਫੀਸ ਤਾਰ ਦਿੰਦੇ।
ਹਾਂ।
ਇੱਕ ਤੁਹਾਂ 20,000 ਉਧਰੋਂ ਲਿਆ, ਤੁਹਾਂ ਤੇ 20 ਤਾਰਨਾ, ਭਾਵੇਂ ਉਹਨਾਂ 16 ਦਿੱਤਾ।
ਹਾਂਜੀ। ਉਹਨਾਂ 16 ਹੀ ਦੇਣਾ।
ਮੰਨ ਲਾ ਕਰ ਕਤਰ ਕੇ ਮੈਂ ਤੈਨੂੰ 5-7 ਮੈਂ ਦੇ ਦੇਣਾ ਤੇ ਇਹ ਵੀ ਤੇ ਕਰਜ਼ਾ ਮੈਂ ਵੀ ਮੰਗ ਲੈਣਾ। ਚਲ ਮੈਂ ਤੇਰੇ ਕੋਲ ਵਿਆਜ ਨਹੀਂ ਲਊਂਗਾ, ਵੱਡੀ ਗੱਲ ਤੇ ਇਹੀ ਆ।
ਹਾਂਜੀ ਹਾਂਜੀ, ਆਹੋ, ਤਾਂਹੀਓ ਤੁਹਾਡੇ ਵੱਲ ਆਏ ਆ ਵੀ ਚਲੋ ਮਦਦ ਮੰਗਦੇ ਆ। ਮੈਂ ਤੁਹਾਡੀਆਂ ਗੱਲਾਂ ਵੀ ਠੀਕ ਹੈ ਜਿਹੜੀਆਂ ਤੁਸੀਂ ਕਹਿਣ ਡੇ ਵੀ ਇੰਨਾ ਵੀ ਨੀ ਆਪਣਾ ਵੇਖ ਕੇ ਹਿਸਾਬ ਕਿਤਾਬ ਫੇਰ ਹੀ ਚੱਲਣਾ ਚਾਹੀਦਾ।
ਯਾਰ ਉਹੀ ਮੈਂ ਕਹਿੰਦਾ ਨਾ, 500, 500-700 ਚ 1000 ਤੱਕ ਵੀ ਨਹੀਂ ਸਾਡੇ ਜਾਂਦੇ। 500-700 ਦੇ ਵਿੱਚ ਅਸੀਂ ਕਹਾਣੀ ਖਤਮ ਕਰ ਦਿੰਦੇ ਆ। 200 250 ਦਾ ਕੇਕ ਆਉਂਦਾ ਵਾ, ਤੇ ਜੇ ਬੱਚੇ ਜੋ ਕਹਿੰਦੇ ਪੇਸਟੀ ਖਾਣੀ, ਸਮੋਸੇ ਖਾਣੇ ਆ, ਸੌਕ ਦੀ ਅਸੀਂ ਉਹ ਸਜਾਵਟ ਟੰਗ ਦਿੰਦੇ ਆ, ਫੋਟੋਆਂ ਆਪਸ ਵਿੱਚ ਖਿੱਚ ਕੇ ਤੇ ਚਲੋ ਜੀ।
ਭਾਜੀ ਇਹੋ ਤੇ ਤੁਹਾਡੇ ਪਰਿਵਾਰ 'ਚ ਸਾਡੇ ਪਰਿਵਾਰ 'ਚ ਫਰਕ ਹੈ। ਜੇ ਸਾਡੇ ਇਹੋ ਲੜਾਈਆਂ ਨਾ ਪੈਣ ਸਮਝਣ ਤੇ ਅਸੀਂ ਵੀ ਕੁਛ ਬਣ ਜਾਈਏ। ਹੁਣ ਮੰਨ ਲਓ ਕਰਜ਼ਾ ਉਧਰੋਂ ਲਿਆ ਵਾ, ਹੁਣ ਬੱਚਿਆਂ ਦੇ ਫੀਸਾਂ ਅੜ ਗਈਆਂ, ਜੇ ਫੀਸ ਨਹੀਂ ਤਾਰਦੇ ਤੇ ਬੱਚਿਆਂ ਦੀ ਪੜ੍ਹਾਈ ਅੜ ਜਾਂਦੀ ਹੈ।
ਤੇ ਜਿਹੜਾ ਮੇਰੇ ਕੋਲ ਮੰਗਣਾ ਆ, ਇਹ ਵੀ ਤੇ ਕਰਜ਼ਾ ਆ। ਇਹ ਵੀ ਤੇ ਕਰਜ਼ਾ ਲੈ ਲਾ ਤੂੰ, ਇਹ ਵੀ ਕਰਜ਼ਾ ਲਾ ਲਾ, ਤੇ ਕਮਾਈ ਕਾਹਦੀ ਆ?
ਉਹ ਵੀ ਤਾਂ ਕਰਜ਼ਾ ਹੀ ਆ, ਕਰਜ਼ਾ ਹੀ ਆ। ਹੂੰ।
ਕੋਈ ਤੁਹਾਨੂੰ ਠੇਕਾ ਤੇ ਨਹੀਂ ਆਉਂਦਾ।
ਨਹੀਂ, ਕੁਛ ਨਹੀਂ। ਕੰਮ
ਸਿਰਫ ਇਹੀ ਆਪਣੀ ਦਿਹਾੜੀ ਆ, ਲੱਗਦੀ ਤੇ ਮਿਲਣੀ ਆ, ਨਹੀਂ ਤੇ ਨਹੀਂ।
ਨਹੀਂ ਤੇ ਨਹੀਂ। ਹੂੰ।
ਚਲ ਕੋਈ ਨਹੀਂ ਆ ਮਨੀਸ਼ਾ, ਮੈਂ ਫਿਰ ਵੀ ਤੇਰਾ ਸੋਚੂੰਗਾ, ਮੈਂ ਅਜੇ ਤੇ ਹੈ ਨਹੀਂ ਕੋਲ ਤੇ।
ਵੇਖਿਓ, ਮੈਂ ਨਾ ਮਾਰਿਓ ਮੋਰਚਾ ਕਿਤੇ ਤੇ ਬੱਚਿਆਂ ਦੀ ਪੜ੍ਹਾਈ ਆ। ਮੈਂ ਤਾਂ ਅੱਗੇ ਘਰ ਦੀ ਨੂੰ ਕਹਿਣ ਡਿਆ ਵੀ ਸਗੋਂ ਜਿਹੜਾ ਉਹ ਖਰਚਾ ਕੀਤਾ ਵਾ ਤੇ ਉਹ ਉਹਨਾਂ ਨੇ 6 ਮਹੀਨਿਆਂ ਦੀਆਂ ਫੀਸਾਂ ਤਰ ਜਾਣੀਆਂ ਬੱਚੇ ਦੀਆਂ, ਐਡਵਾਂਸ ਤਰ ਜਾਣੀਆਂ ਸੀ।
ਉਹ ਐਡਵਾਂਸ ਤਾਰ ਸਕਦੇ ਸੀ ਤੁਸੀਂ। ਹੂੰ।
ਤੇ ਹੁਣ ਉਹੋ ਜਿਹੇ ਕਰਜ਼ਾ ਲੈ ਲਓ।
ਕਰਜ਼ਾ ਲੈਣਾ ਕੋਈ ਮਾੜੀ ਗੱਲ ਨਹੀਂ ਆ, ਕਿਸੇ ਚੰਗੇ ਕੰਮ ਤੇ ਲਾਓ ਜਿਹ ਚੋਂ ਤੁਹਾਨੂੰ ਕਮਾਈ ਆਵੇ।
ਹੂੰ। ਠੀਕ ਹੈ।
ਆਹ ਤੁਸੀਂ ਉਲਟਾ ਟੰਗੇ ਗਏ, ਟੈਨਸ਼ਨ ਦਾ ਘਰ ਲੈ ਲਿਆ। 200 ਰੁਪਇਆ ਆਪਾਂ ਕਹਿ ਦਿੰਦੇ ਆ, ਰੋਜ਼ ਦਾ 200 ਹੀ ਆ, ਤੂੰ ਵੀ ਕਮਾਉਣਾ, ਮੈਂ ਵੀ ਕਮਾਉਣਾ, ਤੂੰ ਤਾਰੀ ਜਾਈ, ਮੈਂ ਘਰ ਦਾ ਖਰਚਾ ਕਰੀ ਜਾਊਂ, ਨਹੀਂ ਹੁੰਦਾ ਇਹ।
ਤੁਹਾਡੀ ਗੱਲ ਸਹੀ। ਹੁਣ ਉਹ ਦਿਹਾੜੀ ਲੱਗੇ ਨਾ ਲੱਗੇ, ਉਹਨਾਂ ਦਾ ਆ ਕੇ ਕਿਸ਼ਤ ਮੰਗਣੀ ਮੰਗਣੀ ਹੈ।
ਹੂੰ। ਚਲ ਕੋਈ ਨਹੀਂ, ਫਿਰ ਵੀ ਮੈਂ ਤੇਰਾ ਕਰੂੰਗਾ ਜੋ ਵੀ ਕਰ ਦੂੰਗਾ ਮੈਂ, ਅਜੇ 2-4 ਦਿਨ ਲੱਗਣਗੇ, ਮੈਂ ਐਵੇਂ ਤੈਨੂੰ ਝੂਠ ਨਹੀਂ ਬੋਲਦਾ।
ਚਲੋ
ਮੈਂ ਤੈਨੂੰ ਆਪਣਾ ਨੰਬਰ ਦੇ ਦੇ, ਉਹ ਨੰਬਰ ਹੋਣਾ ਮੇਰੇ ਕੋਲ ਹੈਗਾ ਹੈਗਾ।
ਵੇਖ ਲਓ, ਨੰਬਰ ਤੁਹਾਡੇ ਕੋਲ ਹੈਗਾ ਉਹ। ਤੇ ਚਲੋ ਕੋਈ ਨਹੀਂ, ਮੈਨੂੰ ਕਰ ਦਿਓ ਫੋਨ ਫਿਰ, ਤੇ ਜੇ ਹੋ ਸਕਿਆ ਤੇ ਕੱਲ੍ਹ ਸ਼ਾਮ ਜਾਂ ਕੱਲ੍ਹ ਤੱਕ ਕਰ ਦਿਓ, ਵੇਖ ਲਿਓ।
ਚਲ ਕੋਸ਼ਿਸ਼ ਕਰੂੰਗਾ।
ਹਾਂਜੀ।
ਕੋਸ਼ਿਸ਼ ਕਰੂੰਗਾ। ਚੱਲ ਫਿਰ ਵੀ ਤੂੰ ਆਪਣਾ ਬੰਦਾ, ਕੋਈ ਨਹੀਂ।
ਚਲੋ ਠੀਕ ਹੈ ਭਾਜੀ।
ਕੋਈ ਨਹੀਂ, ਥੋੜਾ ਜਿਹਾ ਘਰ ਦੀ ਨੂੰ ਬਹਿ ਕੇ ਸਮਝਾਈ ਜਾਂਦਾ ਵਾ, ਸਮਝ ਜਾਂਦਾ, ਸਮਝਾਈਏ ਤੇ ਸਮਝ ਜਾਂਦਾ ਕੋਈ ਵੀ ਹੋਵੇ ਨਾ।
ਹਾਂਜੀ ਹਾਂਜੀ।
ਤੇ ਰੌਲੀ ਪਾਇਆ ਨਹੀਂ। ਚੱਲ ਕੋਈ ਨਹੀਂ ਮਨੀਸ਼ਾ, ਕਰ ਦਾਂਗੇ, ਕਰ ਦਾਂਗੇ।
ਠੀਕ ਹੈ, ਓਕੇ ਭਾਜੀ। ਓਕੇ ਭਾਜੀ, ਮਿਹਰਬਾਨੀ।
Okay okay okay. ਇਹ ਜੋ ਤੁਸੀਂ ਵੀਡੀਓ ਵੇਖੀ ਹੈ, ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਸੀ ਕਿ ਆਪਾਂ ਨੂੰ ਫਾਲਤੂ ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ ਹੈ। ਸੋ ਸਾਨੂੰ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗਾ ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।